ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ Rang Punjab ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਸਮੇਂ ਦੀ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਉਹ ਇਹ ਹੈ ਕਿ M L A Shri Harmeet Singh Pathan Majra ji, ਜੋ ਕਿ ਹੜ੍ਹ ਨਾਲ ਪੰਜਾਬ ਦੇ ਡੁੱਬਣ ਤੋਂ ਬਾਅਦ ਕਾਫੀ ਚਰਚਾ ਦੇ ਵਿੱਚ ਆ ਗਏ ਸੀ, ਜਿਨ੍ਹਾਂ ਨੇ ਆਪਣੀ ਹੀ ਸਰਕਾਰ ਦੇ ਕੁਝ ਅਫਸਰਾਂ ਖਿਲਾਫ ਦੋਸ਼ ਲਗਾਏ ਸੀ, ਖਾਸ ਤੌਰ ਤੇ ਸਿੱਧਾ ਨਾਮ ਲੈ ਕੇ ਕ੍ਰਿਸ਼ਨ ਕੁਮਾਰ ਜੀ ਜੋ ਸੈਕਟਰੀ ਨੇ ਉਹਨਾਂ ਤੇ ਦੋਸ਼ ਲਗਾਇਆ ਸੀ ਕਿ ਉਹਨਾਂ ਦੀ ਬਦੌਲਤ ਲੋਕਾਂ ਦੀਆਂ ਜ਼ਮੀਨਾਂ ਉੱਚੀਆਂ ਨਹੀਂ ਹੋ ਪਾਈਆਂ ਤੇ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਵਾਰ-ਵਾਰ ਐਪਲੀਕੇਸ਼ਨਾਂ ਦੇਣ ਤੇ ਮਿੱਟੀ ਚੁੱਕਣ ਦੀ, ਜਿਸ ਕਰਕੇ ਬਹੁਤ ਹੜ੍ਹ ਕਾਰਨ ਨੁਕਸਾਨ ਹੋਇਆ ਲੋਕਾਂ ਦਾ। ਇਸ ਤੋਂ ਬਾਅਦ ਜਿਹੜੀ ਅਗਲੀ ਖਬਰ ਸਾਹਮਣੇ ਆ ਰਹੀ ਹੈ ਉਹ ਇਹ ਹੈ ਕਿ ਉਹਨਾਂ ਦੇ ਉੱਤੇ ਪਰਚਾ ਕਰ ਦਿੱਤਾ ਗਿਆ ਹੈ ਤਿੰਨ ਸੌ ਛਿਹੱਤਰ ਦਾ। ਤੇ ਦੋਸਤੋ ਇੱਥੇ ਇਹ ਵੀ ਦੱਸਣਾ ਹੋਏਗਾ ਕਿ ਉਹਨਾਂ ਦੇ ਪਹਿਲਾਂ ਤੋਂ ਹੀ ਦੋ ਪਰਚੇ ਕੋਰਟ ਦੇ ਵਿੱਚ ਚੱਲਦੇ ਪਏ ਸੀ, ਜਿਸ ਦੇ ਬਾਰੇ ਉਹਨਾਂ ਨੇ ਖੁਦ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਵੀ ਜਾਣਕਾਰੀ ਦਿੱਤੀ ਸੀ। ਉਹਨਾਂ ਨੇ ਖੁਦ ਇਹ ਗੱਲ ਬੋਲੀ ਸੀਗੀ ਕਿ ਮੈਨੂੰ ਇੱਥੇ ਹੁਣ ਅੱਜ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ
ਉਹ ਪੁਲਿਸ ਦੀ ਹਿਰਾਸਤ ਵਿੱਚੋਂ ਫਰਾਰ ਹੋ ਗਏ ਹਨ।
ਪਰੰਤੂ ਉਹਨਾਂ ਨੇ ਇੰਸਟਾਗ੍ਰਾਮ ਹੈਂਡਲ ਤੇ ਇਹ ਗੱਲ ਤਾਂ ਜ਼ਰੂਰ ਕਬੂਲੀ ਸੀ ਕਿ ਮੈਂ ਹਰਿਆਣੇ ਦੇ ਵਿੱਚ ਹਾਂ ਤੇ ਮੈਨੂੰ ਇੱਥੋਂ ਪੁਲਿਸ ਲੈਣ ਆਈ ਹੈ। ਜੇ ਪੁਲਿਸ ਲੈਣ ਆਈ ਹੈ ਤਾਂ ਇਹਦਾ ਮਤਲਬ ਜਾਂ ਤਾਂ ਕੋਈ ਹੁਣ ਇਹਦੇ ਬਾਰੇ ਪੁਲਿਸ ਸਪਸ਼ਟ ਬਿਆਨ ਦੇਵੇਗੀ ਆਪਣਾ ਕਿ ਕੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਜਾਂ ਨਹੀਂ ਕੀਤਾ ਸੀ ਜਾਂ ਕੀ ਹੋਇਆ। ਉਹ ਇਹ ਸੂਤਰਾਂ ਤੋਂ ਹੀ ਖਬਰ ਆ ਰਹੀ ਹੈ ਸਾਹਮਣੇ ਕਿ ਉਹ ਅਰੈਸਟ ਨਹੀਂ ਹੋਏ ਅਤੇ ਉੱਥੋਂ ਦੌੜ ਗਏ ਆ ਪੁਲਿਸ ਦੀ ਹਿਰਾਸਤ ਚੋਂ, ਪਰ ਇਹਦੀ ਸੱਚਾਈ ਆਪਣੇ ਆਪ ਸਾਹਮਣੇ ਆ ਜਾਏਗੀ, ਕੋਈ ਪੁਲਿਸ ਦਾ ਉੱਚ ਅਧਿਕਾਰੀ ਜਦੋਂ ਬਿਆਨ ਦੇ ਦੇਗਾ। ਅਸੀਂ ਇੱਕ ਹੋਰ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਤੁਸੀਂ ਇਸ ਸਮੇਂ ਜੋ ਉਹਨਾਂ ਨੇ ਆਵਾਜ਼ ਚੁੱਕੀ ਹੈ ਇਹਦੇ ਵਿੱਚ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਜੋ ਵੀ ਉਹਨਾਂ ਨੇ ਕੋਈ ਗੁਨਾਹ ਕੀਤਾ ਹੋਏਗਾ ਤਾਂ ਪਠਾਨ ਮਾਜਰਾ ਸਾਹਿਬ ਨੂੰ ਆਪਣੇ ਆਪ ਸਜ਼ਾ ਮਿਲ ਜਾਵੇਗੀ, ਪਰੰਤੂ ਅਗਰ ਉਹਨਾਂ ਨੇ ਕੋਈ ਪੰਜਾਬ ਵਾਸਤੇ ਆਵਾਜ਼ ਚੱਕੀ ਹੈ ਤਾਂ ਉਹ ਮੁੱਦਾ ਕੀ ਹੈ ਉਹਦੇ ਬਾਰੇ ਆਪਾਂ ਨੂੰ ਇੱਥੇ ਕੋਈ political Aam Aadmi Party versus Pathan Majra ਜਾਂ ਵਰਸ ਪਠਾਨ ਮਾਜਰਾ ਵਰਸਿਸ ਕ੍ਰਿਸ਼ਨ ਕੁਮਾਰ ਇਦਾਂ ਦੇ ਬਿਆਨਾਂ ਦੇ ਉੱਤੇ ਨਹੀਂ ਲੜਨਾ ਚਾਹੀਦਾ। ਇੰਟਰਨੈਟ ਦੇ ਉੱਤੇ ਜੇ ਗੱਲ ਹੋਣੀ ਚਾਹੀਦੀ ਹੈ ਤਾਂ ਉਸ ਮੁੱਦੇ ਦੀ ਗੱਲ ਕਰਨੀ ਚਾਹੀਦੀ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸਵਾਲ ਜੇ ਕੋਈ ਕਰੇਗਾ ਜਾਂ ਕਮੈਂਟ ਕਰੇਗਾ ਤਾਂ ਇਸ ਟੌਪਿਕ ਤੇ ਕੀਤੇ ਜਾਣ ਵੀ ਕੀ ਜੋ ਮੁੱਦਾ ਉਹਨਾਂ ਨੇ ਚੱਕਿਆ ਸੀ ਤਾਂ ਉਸ ਬਾਰੇ ਵਾਕਿਆ ਹੀ ਉਸ ਮਹਿਕਮੇ ਦੇ ਅਫਸਰ ਨੇ ਕ੍ਰਿਸ਼ਨ ਕੁਮਾਰ ਜੀ ਨੇ ਕੋਈ ਪਰਮਿਸ਼ਨ ਨਹੀਂ ਦਿੱਤੀ ਸੀ, ਕੀ ਉਹ ਜ਼ਿੰਮੇਵਾਰ ਸੀ। ਦੇਖਣਾ ਇੱਥੇ ਇਹ ਵੀ ਹੋਵੇਗਾ ਕਿ ਪਠਾਨ ਮਾਜਰਾ ਸਾਹਿਬ ਉੱਤੇ ਜੋ ਕਾਰਵਾਈ ਹੋਈ ਹੈ ਉਹਨਾਂ ਤੇ ਪਰਚਾ ਬੜੀ ਜਲਦੀ ਕੀਤਾ ਗਿਆ ਤੇ ਉਹ ਪਹਿਲਾਂ ਕਿਉਂ ਨਹੀਂ ਕੀਤਾ ਗਿਆ ਤੇ ਜਦ ਉਹਨਾਂ ਨੇ ਬਿਆਨ ਦਿੱਤਾ ਉਦੋਂ ਹੀ ਕਿਉਂ ਕੀਤਾ ਗਿਆ, ਤੇ ਅਤੇ ਉਸ ਮਹਿਕਮਾ ਕੀ ਉਸ ਡਿਪਾਰ ਸਰਕਾਰ ਦਾ ਜੋ ਮਹਿਕਮਾ ਹੈ ਉਹ ਆਪਣੀ ਸਪਸ਼ਟਤਾ ਦਿੰਦਾ ਹੈ ਕਿ ਉਹ ਪ੍ਰੈਸ ਕਾਨਫਰੰਸ ਕਰਕੇ ਆਪਣੇ ਬਾਰੇ ਸਪਸ਼ਟ ਦੱਸ ਸਕਦਾ ਜਦੋਂ ਉਹਨਾਂ ਤੇ ਸਿੱਧੇ ਸਿੱਧੇ ਦੋਸ਼ ਲੱਗਦੇ ਹਨ। ਤਾਂ ਦੇਖਦੇ ਹਾਂ ਦੋਸਤੋ ਅੱਗੇ ਕੀ ਖਬਰ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਜ਼ਰੂਰ ਇਸ ਵਿਸ਼ੇ ਦੇ ਉੱਤੇ ਵਿਸ਼ੇਸ਼ ਜਾਣਕਾਰੀ ਦੇਵਾਂਗੇ। ਧੰਨਵਾਦ ਦੋਸਤੋ, ਦੇਖਦੇ ਰਹੋ ਚੈਨਲ Rang Punjab ਦੇ।